ਨਾਂ ਕੀ ਹੈ ਜੀ?
ਲੱਖਾ ਸਿੰਘ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਇਹਦੇ ਪੰਗੋਟਾ ਜੀ।
ਪਿੰਡ ਪੋਟ, ਜ਼ਿਲ੍ਹਾ ਕਿਹੜਾ?
ਤਰਨਤਾਰਨ ਜੀ।
ਹਾਂਜੀ, ਤੁਹਾਨੂੰ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ ਜੀ, ਤੇ ਉਹ ਵਰਤਣ ਤੋਂ ਪਹਿਲਾਂ ਤੁਹਾਡੀਆਂ ਕੀ ਕੀ ਸਮੱਸਿਆਵਾਂ ਸੀਗੀਆਂ?
ਹਾਂ। ਇਹਨੂੰ ਸਾਡਾ ਪੇਟ ਸਾਰਾ ਭਾਰਾ ਰਹਿੰਦਾ ਸੀ, ਵਜਨ ਵੀ ਵੱਧ ਗਿਆ ਸੀ।
ਠੀਕ ਹੈ ਜੀ।
ਠੀਕ ਹੋ ਗਿਆ ਸਾਰਾ ਤੇ ਪਿਸ਼ਾਬ ਨਹੀਂ ਹੋਣਾ, ਪਿਸ਼ਾਬ ਵੀ ਖੁੱਲ ਕੇ ਆਉਂਦਾ ਹੁਣ।
ਠੀਕ ਹੈ ਜੀ।
ਹਾਂ, ਹੁਣ ਕੋਈ ਪ- ਪਰੇਸ਼ਾਨੀ ਠੀਕ ਹੈ, ਕਮਜ਼ੋਰੀ ਜਿਆਦਾ ਕਮਜ਼ੋਰੀ ਕਮਜ਼ੋਰੀ ਸਭ ਹਟ ਗਈ ਹੈ।
ਜਿਹੜੀ ਵੀਕਨੈਸ ਸੀ ਉਹ ਵੀ ਦੂਰ ਹੋ ਗਈ।
ਆਹੋ ਜੀ।
ਤੁਹਾਡਾ ਜਿਹੜਾ ਵਜਨ ਹੈ, ਤੁਸੀਂ ਵਜਨ ਕਿੰਨਾ ਘਟਿਆ ਤੁਹਾਡਾ?
ਅੱਠ ਕਿਲੋ ਘਟਿਆ।
ਅੱਠ ਕਿਲੋ ਘਟਿਆ।
ਹਾਂ।
ਇਹ ਤੁਹਾਡੀਆਂ ਹੋਰ ਜਿਹੜੀਆਂ ਪ੍ਰੋਬਲਮ ਸੀ ਤੁਸੀਂ ਦੱਸਦੇ ਸੀ, ਜਿਵੇਂ ਹਾਰਟ ਦੀ ਪ੍ਰੋਬਲਮ ਸੀਗੀ।
ਹਾਰਟ ਦੀ ਔਰ ਲੀਵਰ ਦੀ, ਦੂਜੀ ਆਪਣੀ ਕਿਡਨੀਆਂ ਦੀ ਉਹ।
ਕਿੰਨੇ ਕੁ ਤੋਂ ਸਮ- ਕਿੰਨੇ ਕੁ ਸਮੇਂ ਤੋਂ ਸੀਗੀ ਤੁਹਾਡੀ ਜਿਹੜੀ ਹਾਰਟ ਦੀ ਪ੍ਰੋਬਲਮ ਸੀਗੀ?
ਇਹ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ ਹੁਣ ਜਿਹੜੀ ਪ੍ਰੋਬਲਮ ਆਈ ਸੀਗੀ।
ਹਾਂ।
ਤੇ ਉਸ ਤੋਂ ਪਹਿਲਾਂ ਵੀ ਪ੍ਰੋਬਲਮ ਆਈ ਸੀਗੀ ਹਾਰਟ ਦੀ?
ਪਹਿਲੋਂ ਹੀ ਆਈ, ਪਹਿਲੋਂ ਦੋ ਹਜ਼ਾਰ ਸੱਤ ਚ ਆਈ ਸੀ ਪਹਿਲੋਂ।
ਅੱਛਾ ਜੀ।
ਮੁੜ ਕੇ ਦੋ ਚਾਰ ਇੱਕੀ ਚ ਆਈ।
ਦੋ ਹਜ਼ਾਰ ਇੱਕੀ ਦੇ ਵਿੱਚ ਫੇਰ ਆਈ ਹੈ।
ਹਾਂ, ਤੇ ਮੁੜ ਕੇ।